ਹਾਂਜੀ ਦੋਸਤੋ, ਭੰਗੂ ਪ੍ਪੋਰਟੀ ਬਠਿੰਡਾ ਵਿੱਚ ਤੁਹਾਡਾ ਸਵਾਗਤ ਹੈ ਤੇ ਰੋਜ਼ਾਨਾ ਦੀ ਤਰ੍ਹਾਂ ਆਪਾਂ ਫੇਰ ਹਾਜ਼ਰ ਹਾਂ ਇੱਕ ਨਵੀਂ ਕੋਠੀ ਲੈ ਕੇ। ਸੋ ਅੱਜ ਤੁਹਾਨੂੰ ਲੈ ਕੇ ਚੱਲਦੇ ਹਾਂ ਮੁਲਤਾਨੀਆ ਰੋਡ, ਗੁਰੂ ਨਾਨਕ ਨਗਰ। ਕੋਠੀ ਹੈ ਵਿਕਾਊ, ਬਹੁਤ ਹੀ ਵਧੀਆ, 133 ਗਜ ਦੇ ਵਿੱਚ ਬਣੀ ਹੋਈ ਹੈ। ਸੋ ਬਹੁਤ ਹੀ ਵਧੀਆ ਏਰੀਆ ਗੁਰੂ ਨਾਨਕ ਨਗਰ। ਸੋ ਆਜੋ ਆਪਾਂ ਕੋਠੀ ਨੂੰ ਦੇਖਦੇ ਹਾਂ। ਉਸ ਤੋਂ ਪਹਿਲਾਂ ਜਿੰਨਾ ਵੀਰ ਭਰਾਵਾਂ ਨੇ ਹਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਦੀ ਘੰਟੀ ਨੂੰ ਦਬਾ ਲਿਓ ਆਲ ਤੇ ਸੈਟਿੰਗ ਕਰਕੇ, ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਪਹੁੰਚ ਸਕੇ। ਤੇ ਦੇਖਦੇ ਹਾਂ ਫਿਰ ਆਪਾਂ ਇਸ ਕੋਠੀ ਨੂੰ। ਸੋ ਸਟਾਰਟਿੰਗ ਤੇ ਇੱਕ ਵਾਸ਼ਰੂਮ ਦਿੱਤਾ ਹੋਇਆ। ਸਾਰੀ ਕੋਠੀ ਦੇ ਵਿੱਚ ਜਿਹੜਾ ਪੱਥਰ ਦਾ ਕੰਮ ਆ, ਟਾਇਲ ਦਾ ਕੰਮ ਬਹੁਤ ਸੋਹਣਾ ਹੋਇਆ ਵੀ ਆ। ਡੋਰ ਵਿੰਡੋਜ਼ ਤੁਸੀਂ ਦੇਖ ਰਹੇ ਹੋ। ਸੋ ਟੂ ਬੈੱਡਰੂਮ ਜਿਹੜੇ ਆ ਗਰਾਊਂਡ ਤੇ ਬਣੇ ਹੋਏ ਆ। ਪੀਓਪੀ ਦਾ ਕੰਮ ਆ ਜਿਹੜਾ ਬਹੁਤ ਵਧੀਆ ਹੋਇਆ ਵੀ ਆ। ਇਸ ਵੇਲੇ ਆਪਾਂ ਲੌਬੀ ਦੇ ਵਿੱਚ ਆ। ਸੋ ਇੱਕ ਲਿਵਿੰਗ ਏਰੀਆ, ਕਿਚਨ, ਦੋ ਬੈੱਡਰੂਮ, ਖੁੱਲ੍ਹਾ ਪੋਰਚ ਤੇ ਬਾਹਰਲੀ ਸਾਈਡ ਜਿਹੜਾ ਬਾਥਰੂਮ ਬਣਿਆ ਹੋਇਆ। ਸੋ ਡਬਲ ਸਟੋਰੀ ਕੋਠੀ ਆ। 133 ਗਜ ਦੇ ਵਿੱਚ ਇਹ ਕੋਠੀ ਜਿਹੜੀ ਆ ਬਣੀ ਹੋਈ ਆ, ਤੁਸੀਂ ਦੇਖ ਰਹੇ ਹੋ। ਸੋ ਬਹੁਤ ਹੀ ਸੋਹਣਾ ਜਿਹੜਾ ਇਸ ਕੋਠੀ ਦਾ ਕੰਮ ਹੋਇਆ ਵੀ ਹੈ, ਚਾਹੇ ਉਹ ਡੋਰ ਵਿੰਡੋ ਦੀ ਗੱਲ ਕਰੀਏ, ਵਾਸ਼ਰੂਮ ਦੀ ਗੱਲ ਕਰੀਏ, ਬੈੱਡਰੂਮ ਦੀ ਗੱਲ ਕਰੀਏ, ਪੀਓਪੀ, ਰੰਗ ਰੋਗਨ। ਸੋ ਜਿਸ ਵੀ ਵੀਰ ਭਰਾ ਨੇ ਇਸ ਕੋਠੀ ਨੂੰ ਖਰੀਦਣਾ ਹੋਵੇ, ਜੋ ਵੀ ਤੁਸੀਂ ਡਿਸਪਲੇ ਤੇ ਨੰਬਰ ਦੇਖ ਰਹੇ ਹੋ, ਉੱਥੇ ਕੰਟੈਕਟ ਕਰਕੇ ਇਸ ਕੋਠੀ ਦੀ ਹੋਰ ਵੀ ਜਾਣਕਾਰੀ ਲੈ ਸਕਦੇ ਹੋ ਤੇ ਇਸ ਕੋਠੀ ਨੂੰ ਖਰੀਦ ਵੀ ਸਕਦੇ ਹੋ। ਸੋ ਬਿਲਕੁਲ ਫਰੈਸ਼ ਕੋਠੀ ਹੈ। ਸੋ ਪੀਓਪੀ ਦੇ ਡਿਜ਼ਾਈਨ ਦੀ ਗੱਲ ਕਰੀਏ, ਚਾਹੇ ਹਾਈਲਾਈਟਰ ਦੀ ਗੱਲ ਕਰੀਏ, ਤਾਂ ਬਹੁਤ ਹੀ ਸੋਹਣਾ ਜਿਹੜਾ ਇਸ ਕੋਠੀ ਦਾ ਕੰਮ ਹੋਇਆ ਵੀ 133 ਗਜ ਦੇ ਵਿੱਚ। ਪਰ ਜੇਕਰ ਇਹਦੇ ਰੇਟ ਦੀ ਗੱਲ ਕਰੀਏ ਤਾਂ 50 ਲੱਖ ਰੁਪਈਆ ਡਿਮਾਂਡ ਕੀਤੀ ਹੈ, ਬਾਕੀ ਮੌਕੇ ਤੇ ਹੋਰ ਵੀ ਛੂਟ ਹੋ ਜੂਗੀ। ਮੁਲਤਾਨੀਆ ਰੋਡ, ਗੁਰੂ ਨਾਨਕ ਨਗਰ ਦੇ ਵਿੱਚ ਜਿਹੜੀ ਇਹ ਕੋਠੀ ਬਣੀ ਹੋਈ ਹੈ। ਸੋ ਭੰਗੂ ਪ੍ਪੋਰਟੀ ਬਠਿੰਡਾ ਤੁਹਾਡੇ ਵਾਸਤੇ ਹਰ ਵਕਤ ਸੇਵਾ ਵਿੱਚ ਹਾਜ਼ਰ ਹੈ। ਕੋਠੀਆਂ ਲੈ ਕੇ ਆਪਾਂ ਆਉਂਦੇ ਹੀ ਰਹਿੰਦੇ ਹਾਂ। ਸੋ ਲੋੜਵੰਦ ਵੀਰ ਜ਼ਰੂਰ ਸਾਡੇ ਨਾਲ ਸੰਪਰਕ ਕਰ ਸਕਦੇ ਆ ਤੇ ਤੁਸੀਂ ਵੀ ਕਿਸੇ ਤਰ੍ਹਾਂ ਦੀ ਪ੍ਰਾਪਰਟੀ ਨੂੰ ਖਰੀਦਣਾ ਚਾਹੁੰਦੇ ਹੋ, ਘਰ, ਦੁਕਾਨ, ਮਕਾਨ, ਤਾਂ ਭੰਗੂ ਪ੍ਪੋਰਟੀ ਬਠਿੰਡਾ ਤੇ ਕੰਟੈਕਟ ਕਰੋ ਜੀ। ਐਡ ਦਾ ਕੋਈ ਵੀ ਪੈਸਾ ਨਹੀਂ ਲੱਗਦਾ, ਐਡ ਜਿਹੜੀ ਹੈ ਫ੍ਰੀ ਆਫ ਕੋਸਟ ਆਪਾਂ ਕਰਦੇ ਹਾਂ। ਸੋ ਉੱਪਰ ਦੀ ਗੱਲ ਕਰੀਏ ਤਾਂ ਇੱਕ ਬੈੱਡਰੂਮ ਆ ਜਿਹੜਾ ਉੱਪਰ ਬਣਿਆ ਹੋਇਆ, ਨਾਲ ਇੱਕ ਕਿਚਨ ਦਿੱਤੀ ਹੋਈ ਹੈ ਛੋਟੀ ਜੀ। ਸੋ ਵਾਸ਼ਰੂਮ ਆ ਤੇ ਇੱਕ ਬਾਲਕੋਨੀ ਹੈ। ਸੋ ਬਹੁਤ ਹੀ ਵਧੀਆ ਜਿਹੜਾ ਪੋਰਸ਼ਨ ਬਣਿਆ ਹੋਇਆ, ਮੁਲਤਾਨੀਆ ਰੋਡ, ਗੁਰੂ ਨਾਨਕ ਨਗਰ। ਸੋ ਇਸ ਵੇਲੇ ਮੁਲਤਾਨੀਆ ਰੋਡ, ਗੁਰੂ ਨਾਨਕ ਨਗਰ ਦੇ ਵਿੱਚ ਆਪਾਂ ਕੋਠੀ ਦੇਖ ਰਹੇ ਹਾਂ 133 ਗਜ ਦੀ। ਧੰਨਵਾਦ ਜੀ, ਸ਼ੁਕਰੀਆ।